ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਈਆਂ ਰਹੀਆਂ ਨੇ ਹੋ ਰਹੀਆਂ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੁੱਖ ਮੰਤਰੀ, ਸਾਡੇ ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਉਹ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ ਨੇ। ਉਹਨਾਂ ਦੇ ਨਾਲ ਸਾਡੇ ਬਹੁਤ ਡੇਰੇ ਦੇ ਮਹਾਨ ਸੇਵਾਦਾਰ, ਵੱਡੇ ਵੱਡੇ ਆਫੀਸਰ ਸਰਦਾਰ ਰਜਿੰਦਰ ਸਿੰਘ ਜੀ, ਜਿਨ੍ਹਾਂ ਦਾ ਡੇਰੇ ਦੇ ਨਾਲ ਬਹੁਤ ਸਨੇਹ, ਮੋਹ, ਪਿਆਰ, ਉਹ ਵੀ ਅੱਜ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ ਨੇ। ਆਓ, ਆਸਾ ਬਚਨ ਕਰ ਰਹੇ ਨੇ। ਕਾਹੇ ਨਰ ਗਰਬ ਕਰਤ ਹੋ, ਬਿਨਸ ਜਾਹੇ ਝੂਠੀ ਦੇਹੀ, ਬਿਨਸ ਜਾਹੇ ਝੂਠੀ ਦੇਹੀ। ਬਿਨਸ ਜਾਹੇ ਝੂਠੀ ਦੇਹੀ। ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਹੇ ਝੂਠੀ ਦੇਹੀ, ਬਿਨਸ ਜਾਹੇ ਝੂਠੀ ਦੇਹੀ। ਕਾਹੇ ਰੇ ਨਰ ਗਰਬ ਕਰਤ ਹੋ, ਕਾਹੇ ਰੇ ਨਰ ਗਰਬ ਕਰਤ ਹੋ। ਗਹਿਰੀ ਕਰ ਕੈ ਨੀਂਵ ਖੁਦਾਈ, ਉੱਪਰ ਮੰਡਪ ਛਾਏ।
ਅੰਮ੍ਰਿਤ ਬਾਣੀ ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਤੇ ਸੰਤ ਮਹਾਰਾਜ ਨਿਰੰਜਨ ਦਾਸ ਜੀ ਮਹਾਰਾਜ ਦੀ ਉਪਸਥਿਤੀ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਨਸੀਬ ਕੌਰ ਜੀ ਦੀ ਅੰਤਮ ਅਰਦਾਸ ਜੁੜੀ ਸਾਧ ਸੰਗਤ ਜੀ, ਜੈ ਗੁਰੂਦੇਵ।
ਮਾਂ ਜਿਹਾ ਕਣ ਛਾਵਾਂ ਬੂਟਾ ਕਿਧਰੇ ਨਜ਼ਰ ਨਾ ਆਵੇ, ਮਾਂ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਮਾਂ ਦੀ ਤੁਲਨਾ ਸਵਰਗਾਂ ਦੇ ਨਾਲ ਕੀਤੀ ਗਈ ਹੈ। ਸਵਰਗ ਵੀ ਮਾਂ ਤੋਂ ਛਾਂ ਉਧਾਰੀ ਲੈ ਕੇ ਬਣਦੇ ਹੈ ਤੇ ਮਾਂ ਦੇ ਆਸ਼ੀਰਵਾਦ ਦੇ ਨਾਲ ਕਹਿੰਦੇ ਮਾਂ ਦੀਆਂ ਅਸੀਸਾਂ ਤਖਤ ਬਿਠਾਵਣ ਬਖਸ਼ਣ ਮੁਲਕ ਜਗੀਰੀ। ਤੇ ਮਾਂ ਦੇ ਆਸ਼ੀਰਵਾਦ ਨਾਲ ਹੀ ਅਸੀਂ ਹਰ ਗੱਲ ਸਿੱਖਦੇ ਹਾਂ ਤੇ ਅੱਗੇ ਵਧਦੇ ਹਾਂ। ਜਨਨੀ ਜਨੇ ਤਾਂ ਭਗਤ ਜਨ, ਜਾਂ ਦਾਤਾ ਜਾਂ ਸੂਰ, ਨਹੀਂ ਤਾਂ ਜਨਨੀ ਬਾਝ ਰਹੇ, ਕਾਹੇ ਨਰ ਗੁਆਵੇ ਨੂਰ। ਸੋ ਇਸ ਮਾਤਾ ਨੇ ਇੱਕ ਬਹੁਤ ਹੀ ਸੰਤ ਪੁਰਸ਼ ਸਾਡੇ ਹਰਦੇਵ ਜੀ ਨੂੰ ਜਨਮ ਦਿੱਤਾ ਤੇ ਹਰਦੇਵ ਜੀ ਅੱਜ ਸੰਤ ਮਹਾਰਾਜ ਨਿਰੰਜਨ ਦਾਸ ਜੀ ਦੇ ਨਾਲ ਉਹਨਾਂ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰ ਰਹੇ। ਕੋਈ ਬਿਰਲਾ ਹੀ ਹੁੰਦਾ ਹੈ ਜਿਹੜਾ ਸੰਤਾਂ ਦੇ ਟੋਲੇ ਦੇ ਵਿੱਚ ਉਹਨਾਂ ਦੀ ਰਹਿਨਮਾਈ 'ਚ, ਉਹਨਾਂ ਦੀ ਸੇਵਾ ਵਿੱਚ ਰਹਿ ਕੇ ਸਮਾਜ ਦੀ, ਧਰਮ ਦੀ ਤੇ ਸੰਤ ਮਹਾਂਪੁਰਸ਼ਾਂ ਦੀ ਸੇਵਾ ਕਰਦਾ ਹੈ। ਇਹ ਪਰਮਾਤਮਾ ਵੱਲੋਂ ਹੀ ਕਿਸੇ ਨੂੰ ਇਹ ਵਰ ਹੁੰਦਾ ਹੈ ਤੇ ਮਾਤਾ ਦੀਆਂ ਅਸੀਸਾਂ ਹੁੰਦੀਆਂ ਕਿ ਮਾਤਾ ਇੱਕ ਅਜਿਹੇ ਅੱਛੇ ਸੰਤ ਪੁਰਸ਼ ਨੂੰ ਜਨਮ ਦਿੰਦੀ। ਅੱਜ ਇਸ ਮਾਂ ਦਾ ਅਕਾਲ ਚਲਾਣਾ ਹੋਇਆ ਹੈ। ਆਪਾਂ ਸਾਰੇ ਹੀ ਸੋਗਗ੍ਰਸਤ ਹੈ। ਤੇ ਹਰਦੇਵ ਜੀ ਜਿਨ੍ਹਾਂ ਨੂੰ ਮਾਂ ਨੇ ਸੰਤਾਂ ਦੇ ਚਰਨਾਂ ਦੇ ਨਾਲ ਜੋੜਿਆ, ਅੱਜ ਉਸ ਮਾਂ ਦੇ ਅਕਾਲ ਚਲਾਣੇ ਤੇ ਆਪਾਂ ਸਾਰੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਹੈ। ਸੋ ਮੈਂ ਇਹੀ ਅਰਦਾਸ ਕਰਾਂਗਾ ਕਿ ਸੰਮਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਉ ਸੱਜਣ ਅਸੀਸੜੀਆਂ ਜੋ ਹੋਈ ਸਾਹਿਬ ਸੋ ਮੇਲ। ਵਾਹਿਗੁਰੂ ਪਰਮਾਤਮਾ ਧੰਨ ਧੰਨ ਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸੰਤ ਬਾਬਾ ਮਹਾਰਾਜ ਨਿਰੰਜਨ ਦਾਸ ਜੀ ਕਿਰਪਾ ਕਰਨ ਕਿ ਉਹਨਾਂ ਨੂੰ ਸੱਚਖੰਡ ਦੇ ਵਿੱਚ ਉਹਨਾਂ ਨੂੰ ਸਵਰਗਾਂ 'ਚ ਵਾਸ ਹੋਵੇ, ਉਹਨਾਂ ਨੂੰ ਆਤਮਿਕ ਸ਼ਾਂਤੀ ਮਿਲੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ।